moosewala ਦੀ ਮਾਤਾ ਨੇ ਲੀਗਲ ਨੋਟਿਸ ਭੇਜਿਆ ਹੈ christian ਗਲੋਬਲ ਐਕਸ਼ਨ ਕਮੇਟੀ ਨੂੰ। ਦੱਸਦੇ ਕਿ ਪ੍ਰਦਰਸ਼ਨ ਦੇ ਵਿੱਚ moosewala ਦੀ ਮਾਤਾ ਦਾ ਪੁਤਲਾ ਸਾੜਨ ਤੇ ਇਹ ਨੋਟਿਸ ਜਾਰੀ ਕੀਤਾ ਗਿਆ ਹੈ। 15 ਦਿਨਾਂ ਦੇ ਅੰਦਰ ਅੰਦਰ ਮਾਫੀ ਮੰਗੀ ਜਾਵੇ, ਨਹੀਂ ਤਾਂ ਫਿਰ ਕਾਰਵਾਈ ਦੀ ਗੱਲ ਕਹੀ ਗਈ ਹੈ। ਮਾਫੀਨਾਮਾ ਅਖਬਾਰ ਦੇ ਵਿੱਚ ਪਬਲਿਸ਼ ਕੀਤਾ ਜਾਵੇ, charan kaur ਨੇ ਇਹ ਕਿਹਾ ਹੈ। ਸੋਸ਼ਲ ਮੀਡੀਆ ਤੇ ਵੀ ਮਾਫੀਨਾਮਾ ਪੋਸਟ ਕੀਤਾ ਜਾਵੇ। charan kaur ਨੂੰ 10 ਲੱਖ ਦੀ ਰਾਸ਼ੀ ਦਿੱਤੀ ਜਾਵੇ। 15 ਦਿਨਾਂ ਦੇ ਅੰਦਰ ਮੰਗਾਂ ਪੂਰੀਆਂ ਨਾ ਹੋਣ ਤੇ ਕਾਨੂੰਨੀ ਕਾਰਵਾਈ ਹੋਏਗੀ, ਇਹ ਕਿਹਾ ਗਿਆ ਹੈ। ਜਲੰਧਰ ਚ ਦੱਸਦੀ ਹੈ ਕਿ christian ਭਾਈਚਾਰੇ ਨੇ ਪ੍ਰਦਰਸ਼ਨ ਕੀਤਾ ਸੀ। charan kaur ਦੇ ਪੁਤਲੇ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਸੀ। ਵਿਵਾਦ ਹੋਣ ਤੇ ਗਲਤੀ ਨਾਲ charan kaur ਦਾ ਪੁਤਲਾ ਲਿਆਉਣ ਦੀ ਗੱਲ ਕਹੀ ਗਈ। christian ਭਾਈਚਾਰੇ ਦਾ ਭਾਨੇ ਸਿੱਧੂ ਦੇ ਖਿਲਾਫ ਇਹ ਪ੍ਰਦਰਸ਼ਨ ਸੀ, ਜਿਸ ਦੇ ਵਿੱਚ charan kaur ਦਾ ਦੱਸੀਏ ਕਿ ਪੁਤਲਾ ਸਾੜਿਆ ਗਿਆ, ਜਿਸ ਤੋਂ ਬਾਅਦ ਹੁਣ ਲੀਗਲ ਨੋਟਿਸ ਜਿਹੜਾ ਹੈ ਭੇਜ ਦਿੱਤਾ ਗਿਆ ਔਰ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਮਾਫੀ ਜਨਤਕ ਤੌਰ ਤੇ ਮੰਗੀ ਜਾਵੇ, ਨਾਲ ਹੀ 10 ਲੱਖ ਦੀ ਰਾਸ਼ੀ ਜਿਹੜੀ ਦਿੱਤੀ ਜਾਵੇ। ਸਹਿਜ ਜੁਨੇਜਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਸਹਿਜ, ਕੀ ਕੁਝ ਹੁਣ ਤੱਕ ਦੀ ਪੂਰੀ ਅਪਡੇਟ ਹੈ ਔਰ ਕੀ ਕੁਝ christian ਗਲੋਬਲ ਕਮੇਟੀ ਕਹਿ ਰਹੀ ਹੈ?
ਬਿਲਕੁਲ ਗੁਰਜੋਤ, ਗੱਲ ਕਰੀਏ ਤਾਂ ਜਿਹੜਾ ਕਿ ਕੁਝ ਦਿਨ ਪਹਿਲਾਂ christian ਗਲੋਬਲ ਕਮੇਟੀ ਵੱਲੋਂ ਇੱਕ ਪੰਜਾਬ ਬਚਾਓ ਮੋਰਚਾ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਸੀਗਾ ਜਲੰਧਰ ਦੇ ਵਿੱਚ, ਔਰ ਇਸ ਦੌਰਾਨ ਇੱਕ ਮਹਿਲਾ ਦਾ ਪੁਤਲਾ ਵੀ ਜਿਹੜਾ ਫੂਕਿਆ ਜਾਣਾ ਸੀ, ਜਿਹਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਤੇਜਸਵੀ ਮਿਨਹਾਸ ਦੀ ਮਾਂ ਦੀ ਤਸਵੀਰ ਜਿਹੜੀ ਹੈ ਲਗਾਉਣੀ ਸੀ, ਲੇਕਿਨ ਉਹਨਾਂ ਕੋਲ ਜਿਹੜੀ ਗਲਤੀ ਦੇ ਨਾਲ ਜਿਹੜੀ ਹੈ ਉਹ charan kaur ਦੀ ਤਸਵੀਰ ਲਗਾ ਲਿੱਤੀ ਗਈ ਹੈ, ਜੋ ਕਿ ਸਿੱਧੂ ਮੂਸੇਵਾਲੇ ਦੀ ਮਦਰ ਨੇ। ਤਾਂ ਉਹਨਾਂ ਦੀ ਤਸਵੀਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਾਡੇ ਕੋਲ ਗਲਤੀ ਹੋ ਗਈ, ਤਾਂ ਉਹਨਾਂ ਨੇ ਪੁਤਲਾ ਸਾੜਨ ਤੋਂ ਪਹਿਲਾਂ ਹੀ ਜਿਹੜੀ ਤਸਵੀਰ, ਉਹਨਾਂ ਦਾ ਜੋ ਕਹਿਣਾ ਹੈ ਕਿ ਉਹ ਉਤਾਰ ਦਿੱਤੀ ਸੀਗੀ।
ਹੂੰ
ਪਰ ਜਦੋਂ ਇਹ ਗੱਲ ਸਾਹਮਣੇ ਆਉਂਦੀ ਹੈ, ਉਸ ਤੋਂ ਬਾਅਦ ਕਾਫੀ ਮਾਹੌਲ ਭਖਦਾ, ਫਿਰ ਉਹਨਾਂ ਵੱਲੋਂ ਇੱਕ ਜਿਹੜੀ ਪ੍ਰੈਸ ਕਾਨਫਰੰਸ ਦੌਰਾਨ ਮਾਫੀ ਵੀ ਜਿਹੜੀ ਹੈ ਮੰਗੀ ਜਾਂਦੀ ਹੈ, ਜੋ ਕਿ ਗਲੋਬਲ ਐਕਸ਼ਨ ਕਮੇਟੀ ਦੇ ਜੋ ਸੰਚਾਲਨ ਕਰ ਰਹੇ ਨੇ ਇਸ ਟਾਈਮ ਬੰਟੀ ਅਜਨਾਲਾ ਵੱਲੋਂ ਮਾਫੀ ਮੰਗੀ ਗਈ ਹੈ।
ਹੂੰ
ਉਹਨਾਂ ਨੇ ਕਿਹਾ ਕਿ ਜਿਹੜੀ ਸਾਡੇ ਕੋਲ ਗਲਤੀ ਹੋਈ ਹੈ, ਅਸੀਂ ਕਿਸੇ ਹੋਰ ਦੀ ਤਸਵੀਰ ਲਗਾਉਣੀ ਸੀ।
ਹੂੰ
ਪਰ ਹੁਣ ਨਵੀਂ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਹੁਣ charan kaur ਵੱਲੋਂ ਜਿਹੜੀ ਹੈ ਇੱਕ ਨੋਟਿਸ ਜਾਰੀ ਕੀਤਾ ਗਿਆ ਆਪਣੇ ਵਕੀਲਾਂ ਵੱਲੋਂ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਇਹ ਲਿਖਿਤ ਮਾਫੀ ਜਿਹੜੀ ਉਹਨਾਂ ਕੋਲੋਂ ਮੰਗੀ ਜਾਵੇ, ਜਿੰਨੇ ਵੀ ਅਖਬਾਰਾਂ ਨੇ ਉਹਦੇ 'ਚ ਜਿਹੜੀ ਪਬਲਿਸ਼ ਹੋਣੀ ਚਾਹੀਦੀ, ਔਰ ਨਾਲ ਦੇ ਨਾਲ ਸੋਸ਼ਲ ਮੀਡੀਆ ਤੇ ਵੀ ਉਹ ਲਿਖਿਤ ਮਾਫੀ ਮੰਗੀ ਜਾਵੇ।
ਹੂੰ
ਨਾਲ ਦੇ ਨਾਲ 10 ਲੱਖ ਰੁਪਏ ਜਿਹੜਾ ਉਹਨਾਂ ਨੇ ਇੱਕ ਦਾਅਵਾ ਕੀਤਾ ਹੈਗਾ ਕਿ ਉਹਨਾਂ ਨੂੰ ਦਿੱਤਾ ਜਾਵੇ, ਜੇ ਕਿ ਉਹਨਾਂ ਦੀ ਜਿਹੜੀ ਹੈ ਗਲਤ ਜਿਹੜੀ ਕਹਿ ਸਕਦੇ ਹਾਂ ਕਿ ਛਵੀ ਜਿਹੜੀ ਹੈ ਉਹ ਸਮਾਜ ਵਿੱਚ ਖੜੀ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਜਿਹੜਾ ਮਾਮਲਾ ਚੱਲ ਰਿਹਾ ਹੈਗਾ ਧਰਮ ਪਰਿਵਰਤਨ ਦੇ ਖਿਲਾਫ ਪ੍ਰਦਰਸ਼ਨ ਦਾ ਔਰ ਧਰਮ ਪਰਿਵਰਤਨ ਨਾ ਹੋਣ ਦੇ ਦਾਅਵੇ ਦਾ, ਉਹਦੇ ਵਿੱਚ charan kaur ਦਾ ਕੋਈ ਵੀ ਲੈਣ ਦੇਣ ਨਹੀਂ ਹੈ।
ਹੂੰ ਬਿਲਕੁਲ ਸਹਿਜ, ਇਹ ਅਸੀਂ ਦੇਖੋ ਸਹਿਜ, ਅਸੀਂ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਸਭ ਤੋਂ ਪਹਿਲਾਂ ਅਸੀਂ ਇਹ ਕਾਪੀ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਬਣੇ ਰਹੋ ਸਹਿਜ ਸਾਡੇ ਨਾਲ। ਇਹ ਉਹ ਨੋਟਿਸ ਦੀ ਕਾਪੀ ਹੈ ਜੋ ਸਭ ਤੋਂ ਪਹਿਲਾਂ news18 Punjab ਆਪਣੇ ਦਰਸ਼ਕਾਂ ਨੂੰ ਦਿਖਾ ਰਿਹਾ ਹੈ ਔਰ ਇਸ ਦੇ ਵਿੱਚ 10 ਲੱਖ ਰੁਪਏ ਦੀ ਰਾਸ਼ੀ ਦਾ ਜ਼ਿਕਰ ਕੀਤਾ ਗਿਆ, ਜਨਤਕ ਤੌਰ ਤੇ ਮਾਫੀ ਮੰਗੀ ਜਾਵੇ। ਤਾਂ ਸਭ ਤੋਂ ਪਹਿਲਾਂ news18 punjab ਤੇ ਇਹ ਕਾਪੀ ਤੁਸੀਂ ਵੇਖ ਪਾ ਰਹੇ ਹੋ। ਸਹਿਜ, ਜਾਣਨਾ ਚਾਹਾਂਗੇ ਮਸਲਾ ਕੀ ਸੀਗਾ, ਕਿਸ ਨੂੰ ਲੈ ਕੇ christian ਕਮੇਟੀ ਦੇ ਵੱਲੋਂ ਇਹ ਪ੍ਰਦਰਸ਼ਨ ਹੋ ਰਿਹਾ ਸੀ ਔਰ ਇਸ ਨੋਟਿਸ ਤੋਂ ਬਾਅਦ ਕੀ ਕੋਈ ਅਜੇ ਤੱਕ ਰਿਐਕਸ਼ਨ ਆਇਆ ਹੈ ਜਾਂ ਫਿਰ ਅਜੇ ਥੋੜੀ ਜਲਦੀ ਹੋਏਗੀ ਇਹ ਪੁੱਛਣ ਦੇ ਲਈ?
ਬਿਲਕੁਲ, ਜਿਹੜੇ ਤੁਹਾਨੂੰ ਦੱਸ ਦਈਏ ਪਹਿਲਾਂ ਕਿ ਜਿਹੜਾ ਕਿ ਪੰਜਾਬ ਬਚਾਓ ਮੋਰਚਾ ਹੈਗਾ, ਜੋ ਕਿ ਤੇਜਸਵੀ ਮਿਨਹਾਸ ਸੰਚਾਲਨ ਕਰਦੇ ਨੇ, ਉਹਨਾਂ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਸੀਗਾ, ਜਿਹਦੇ ਵਿੱਚ ਪਾਸਟਰ ਅੰਕੁਰ ਨਰੂਲਾ ਦਾ ਜਿਹੜਾ ਪੁਤਲਾ ਫੂਕਿਆ ਗਿਆ ਸੀ, ਉਹਨਾਂ ਨੇ ਆਰੋਪ ਲਗਾਏ ਸੀ ਕਿ ਇਲੀਗਲ ਫੰਡਿੰਗ ਜਿਹੜੀ ਹੈ ਵਿਦੇਸ਼ਾਂ ਤੋਂ ਪੰਜਾਬ ਦੇ ਵਿੱਚ ਹੋ ਰਹੀ ਹੈ ਔਰ ਉਹਦੇ ਨਾਲ ਜਿਹੜਾ ਧਰਮ ਪਰਿਵਰਤਨ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਤਾਂ ਉਸ ਨੂੰ ਲੈ ਕੇ ਜਿਹੜਾ christian ਭਾਈਚਾਰੇ 'ਚ ਵਿਰੋਧ ਹੁੰਦਾ ਹੈਗਾ, ਪੁਲਿਸ ਵੱਲੋਂ ਵੀ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀਗਾ, ਉਹਦੇ ਵਿੱਚ ਅਰੈਸਟ ਵੀ ਜਿਹੜੀ ਹੈ ਤੇਜਸਵੀ ਮਿਨਹਾਸ ਦੀ ਪੈਂਦੀ ਹੈ। ਤਾਂ ਉਸ ਨੂੰ ਲੈ ਕੇ ਅਰੈਸਟ ਤੋਂ ਪਹਿਲਾਂ ਜਿਹੜਾ ਕੀ ਹੈ ਪ੍ਰਦਰਸ਼ਨ ਜਿਹੜਾ ਹੈ ਉਹ ਜਿਹੜਾ ਕਿ ਡੀਸੀ ਦਫ਼ਤਰ ਦੇ ਬਾਹਰ christian ਭਾਈਚਾਰੇ ਵੱਲੋਂ, ਗਲੋਬਲ ਐਕਸ਼ਨ ਕਮੇਟੀ ਵੱਲੋਂ ਕੀਤਾ ਗਿਆ ਸੀਗਾ। ਪਰ ਉਸ ਦੌਰਾਨ ਜਿਹੜੇ ਤੇਜਸਵੀ ਮਿਨਹਾਸ, ਭਾਨਾ ਸਿੱਧੂ ਅਤੇ ਤੇਜਸਵੀ ਮਿਨਹਾਸ, ਜੋ ਉਹਨਾਂ ਦਾ ਆਰੋਪ ਦਾਅਵਾ ਹੈ ਕਿ ਤੇਜਸਵੀ ਮਿਨਹਾਸ ਦੀ ਮਾਂ ਦਾ ਤਸਵੀਰ ਜਿਹੜੀ ਹੈ ਉਹ ਪੁਤਲੇ ਤੇ ਲਗਾਣੀ ਸੀ, ਪਰ ਗਲਤੀ ਨਾਲ ਜਿਹੜੀ ਹੈ ਉਹ ਜਿਹੜੀ ਹੈ ਉਹਦੀ charan kaur ਦੀ ਤਸਵੀਰ ਲੱਗ ਜਾਂਦੀ ਹੈ। ਤਾਂ ਜਿਹੜੀ ਗਲਤੀ ਦੇ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ, ਪੁਤਲਾ ਸਾੜਨ ਤੋਂ ਪਹਿਲਾਂ ਉਹਨਾਂ ਦਾ ਦਾਅਵਾ ਹੈ ਕਿ ਅਸੀਂ ਜਿਹੜਾ ਪੁਤਲਾ ਉੱਥੋਂ ਦੀ ਹਟਾ ਲਿੱਤਾ ਗਿਆ ਸੀਗਾ।
ਨਹੀਂ ਸਾੜਿਆ, ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ ਸਹਿਜ, ਧੰਨਵਾਦ ਹੈ। ਤਾਂ ਮੰਗਾਂ ਪੂਰੀਆਂ ਨਾ ਹੋਣ ਤੇ ਦੱਸ ਦਈਏ ਕਿ ਇਹ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਗਿਆ। ਮੰਗ ਸੀ ਉਹਨਾਂ ਦੀ, ਪੁਤਲਾ ਸਾੜਨ ਤੇ ਲੀਗਲ ਨੋਟਿਸ ਭੇਜਿਆ ਗਿਆ। christian ਗਲੋਬਲ ਕਮੇਟੀ ਹੈ ਜਿਸ ਨੂੰ ਇਹ ਲੀਗਲ ਨੋਟਿਸ ਭੇਜ ਦਿੱਤਾ ਗਿਆ ਹੈ ਔਰ ਸਭ ਤੋਂ ਪਹਿਲਾਂ news18 punjab ਉਸ ਦੀ ਕਾਪੀ ਆਪਣੇ ਦਰਸ਼ਕਾਂ ਨੂੰ ਦਿਖਾ ਰਿਹਾ ਹੈ। ਇਸ ਦੇ ਵਿੱਚ ਸਿੱਧੇ ਤੌਰ ਤੇ ਜਨਤਕ ਤੌਰ ਤੇ ਮਾਫੀ ਮੰਗਣ ਨੂੰ ਕਿਹਾ ਗਿਆ। ਗਲਤੀ ਦੇ ਨਾਲ ਬਾਈ ਮਿਸਟੇਕ ਇਹ ਤਸਵੀਰ ਲੱਗ ਗਈ। ਇੱਕ ਦੀ ਗਲਤੀ ਅਸੀਂ ਕਹਿ ਸਕਦੇ ਹਾਂ ਕਿ ਹੁਣ ਸਭ ਤੇ ਭਾਰੂ ਪਈ ਹੈ।